ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਮੁੱਖ ਮੰਤਰੀ ਕਾਂਡ ਬਾਰੇ ਜਾਣਦੇ ਹੋਵੋਗੇ, ਜਿਹੜਾ ਕਿ ਧਮਕ ਬੇਸ ਵਾਲਾ ਮੁੱਖ ਮੰਤਰੀ ਜਿਹੜਾ ਪੰਜਾਬ ਵਿੱਚ ਬੜਾ ਮਸ਼ਹੂਰ ਸੀ ਤੇ ਹੁਣ ਆਪਣੀ ਨੋਰਮਲ ਲਾਈਫ ਜੀ ਰਿਹਾ ਸੀ। ਤੇ ਉਸ ਤੋਂ ਬਾਅਦ ਹੁਣ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵਿੱਚ ਉਸ ਨੂੰ ਦੋ ਪੁਲਿਸ ਵਾਲੇ ਕੁੱਟਦੇ ਨੇ, ਵਾਲਾਂ ਤੋਂ ਫੜ ਕੇ ਬਹੁਤ ਜ਼ਿਆਦਾ ਕੁਟਾਈ ਕਰਦੇ ਨੇ, ਕੇਸ ਉਹਨਾਂ ਦੇ ਪਾੜਦੇ ਨੇ ਤੇ ਦਸਤਾਰ ਨੀਚੇ ਥੱਲੇ ਲਾ ਦਿੰਦੇ ਨੇ। ਜਿਸ ਤੋਂ ਬਾਅਦ ਹਰ ਪਾਸੇ ਸਾਰੇ ਪੰਜਾਬ ਵਿੱਚ ਇਹੀ ਵੀਡੀਓ ਆ ਰਹੀ ਸੀ। ਤੇ ਉਸ ਤੋਂ ਬਾਅਦ ਮੁੱਖ ਮੰਤਰੀ ਦਾ ਇੰਟਰਵਿਊ ਵੀ ਲਿੱਤਾ ਗਿਆ। ਉਸ ਨੇ ਦੱਸਿਆ ਕਿ ਮੈਂ ਆਪਣੀ ਗਲੀ ਵਿੱਚ ਦੁੱਧ ਲੈਣ ਜਾ ਰਿਹਾ ਸੀ, ਜਿਸ ਤੋਂ ਬਾਅਦ ਗੁਆਂਢੀਆਂ ਦਾ ਕੁੱਤਾ ਆਇਆ ਤੇ ਮੈਨੂੰ ਵੱਢਣ ਲੱਗਿਆ ਤੇ ਮੈਂ ਕਿਰਪਾਨ ਕੱਢ ਲਈ ਤੇ ਮੈਂ ਕੁੱਤੇ ਨੂੰ ਵੱਢ ਦਿੱਤਾ। ਇਸ ਤਰ੍ਹਾਂ ਦੀਆਂ ਗੱਲਾਂ ਆਪਣੇ ਹਿੱਸੇ ਦੀਆਂ ਭਾਈ ਇਸਨੇ ਮੁੱਖ ਮੰਤਰੀ ਨੇ ਸੁਣਾਈਆਂ। ਤੇ ਭਾਈ ਅੰਮਿ੍ਤਪਾਲ ਸਿੰਘ ਮਹਿਰੋ ਜਾਣਦੇ ਹੋਵੋਗੇ, ਨਿਹੰਗ ਸਿੰਘ ਜੀ, ਉਹ ਵੀ ਗਏ ਅੰਮਿ੍ਤਪਾਲ ਸਿੰਘ ਜੀ ਮਹਿਰੋ ਮੁੱਖ ਮੰਤਰੀ ਦੇ ਕੋਲ ਤੇ ਉੱਥੇ ਜਾ ਕੇ ਉਹਨਾਂ ਨੇ ਪੂਰੀ ਗੱਲ ਪੁੱਛੀ ਤੇ ਦਸਤਾਰ ਸਜਾਈ ਭਾਈ ਅੰਮਿ੍ਤਪਾਲ ਸਿੰਘ ਮਹਿਰੋ ਦੇ। ਤੇ ਜਿਸ ਤੋਂ ਬਾਅਦ ਉਹਨਾਂ ਨੇ ਇੱਕ ਪੋਸਟ ਪਾਈ, ਮੁੱਖ ਮੰਤਰੀ ਦੀ ਵੀ ਗਲਤੀ ਸੀ, ਉਸ ਦੇ ਬਣਦੀ ਕਾਰਵਾਈ ਕਰਨੀ ਚਾਹੀਦੀ ਸੀ। ਮੁੱਖ ਮੰਤਰੀ ਨੂੰ ਜਿਵੇਂ ਕੁੱਟਿਆ ਗਿਆ, ਜਿਵੇਂ ਕੇਸਾਂ ਦੀ ਬੇਅਦਬੀ ਕੀਤੀ ਗਈ, ਉਹ ਗਲਤ ਸੀ, ਇਸ ਕਰਕੇ ਅਸੀਂ ਗਏ ਸੀ। ਮੁੱਖ ਮੰਤਰੀ ਨੇ ਸਰੇਆਮ ਗਾਲਾਂ ਕੱਢੀਆਂ, ਕਿਸੇ ਦੇ ਘਰ ਦਰਵਾਜ਼ਿਆਂ 'ਚ ਇੱਟਾਂ ਮਾਰੀਆਂ, ਕਿਰਪਾਨਾਂ ਮਾਰੀਆਂ। ਪ੍ਰਸ਼ਾਸਨ ਨੂੰ ਚਾਹੀਦਾ ਸੀ ਫੜ ਕੇ ਲੈ ਜਾਂਦੇ, ਜਿਹਦਾ ਜਿੰਨਾ ਕਸੂਰ ਸੀ ਕਾਰਵਾਈ ਕਰਦੇ, ਪਰ ਇੱਦਾਂ ਸਰੇਆਮ ਇੱਕ ਕੇਸਾਧਾਰੀ ਨੌਜਵਾਨ ਨੂੰ ਕੇਸਾਂ ਤੋਂ ਫੜ ਕੇ ਘੜੀਸਣਾ ਤੇ ਕੁੱਟਣਾ ਸਹੀ ਨਹੀਂ ਹੈ। ਇਕੱਲਾ ਮੁੱਖ ਮੰਤਰੀ ਦਾ ਪੱਖ ਨਾ ਦੇਖੋ, ਇੱਦਾਂ ਕਿਉਂ ਹੋਇਆ ਇਹ ਸੱਚ ਵੀ ਜਾਣਨਾ ਚਾਹੀਦਾ ਹੈ। ਯਾਨੀ ਕਿ ਅੰਮਿ੍ਤਪਾਲ ਸਿੰਘ ਮਹਿਰੋ ਨੇ ਦੱਸਿਆ ਕਿ ਮੁੱਖ ਮੰਤਰੀ ਸਹੀ ਨਹੀਂ ਹੈ, ਉਸ ਨੇ ਗਲਤ ਕੀਤਾ, ਉਸ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰ ਜਿਹੜੀ ਕਾਰਵਾਈ ਦਾ ਤਰੀਕਾ ਹੈ ਉਹ ਬਦਲੋ। ਕੇਸਾਂ ਤੋਂ ਫੜ ਕੇ ਜਿਵੇਂ ਉਸ ਨੂੰ ਲੈ ਕੇ ਗਏ, ਉਹ ਬਹੁਤ ਜ਼ਿਆਦਾ ਗਲਤ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲ ਬਾਰੇ, ਸਾਨੂੰ ਕਮੈਂਟ ਜ਼ਰੂਰ ਕਰਨਾ।